ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ Brief punjab channel ਵਿੱਚ। ਦੋਸਤੋ, ਅੱਜ ਦੀ ਵੀਡੀਓ ਵਿੱਚ ਅਸੀਂ ਗੱਲਬਾਤ ਕਰਾਂਗੇ ਸਾਲ ਉੱਨੀ ਸੌ ਚੁਰਾਸੀ ਦਿੱਲੀ ਵਿੱਚ ਹੋਏ ਸਿੱਖ ਕਤਲੇਆਮ, ਸਿੱਖਾਂ ਦੇ ਗਲਾਂ ਵਿੱਚ ਟਾਇਰ ਪਾ ਕੇ ਸਾੜਨ ਵਾਲੇ ਲਲਿਤ ਮਾਕਨ ਨੂੰ ਖਾੜਕੂ ਸਿੰਘਾਂ ਨੇ ਕਿਵੇਂ ਸੋਧਾ ਲਾਇਆ ਸੀ। ਸੱਜਣ ਕੁਮਾਰ, ਜਗਦੀਸ਼ ਟਾਈਟਲਰ ਵਾਂਗ ਲਲਿਤ ਮਾਕਨ ਵੀ ਦਿੱਲੀ ਵਿੱਚ ਸਿੱਖਾਂ ਦਾ ਕਤਲੇਆਮ ਕਰਨ ਵਾਲਾ ਉਹ ਮੁੱਖ ਚਿਹਰਾ ਸੀ, ਜਿਸ ਨੇ ਇਕੱਤੀ ਅਕਤੂਬਰ ਇੰਦਰਾ ਗਾਂਧੀ ਦੇ ਕਤਲ ਤੋਂ ਬਾਅਦ ਦਿੱਲੀ ਵਿੱਚ ਪੈਂਤੀ ਹਜ਼ਾਰ ਤੋਂ ਵੱਧ ਬੇਦੋਸ਼ੀ ਅਤੇ ਨਿਹੱਥੇ ਸਿੱਖਾਂ ਨੂੰ ਘਰਾਂ ਵਿੱਚੋਂ ਕੱਢ ਕੇ ਗਲਾਂ 'ਚ ਟਾਇਰ ਪਾ ਕੇ ਜਿਉਂਦਿਆਂ ਸਾੜਿਆ ਸੀ। ਸਿੱਖਾਂ ਦੇ ਘਰ ਸਾੜੇ ਗਏ ਸਨ, ਦੁਕਾਨਾਂ ਸਾੜੀਆਂ ਗਈਆਂ ਸਨ। ਤੇ ਲਲਿਤ ਮਾਕਨ ਦੀ ਇਸ ਦਰਿੰਦਗੀ ਦਾ ਬਦਲਾ ਸਿੰਘਾਂ ਨੇ ਕਿਵੇਂ ਲਿਆ, ਸੁਣੋ ਪੂਰੀ ਪਲੈਨਿੰਗ ਕਿਵੇਂ ਹੋਇਆ ਸੀ ਲਲਿਤ ਮਾਕਨ ਦਾ ਕਤਲ। ਪਰ ਉਸ ਤੋਂ ਪਹਿਲਾਂ ਤੁਹਾਨੂੰ ਬੇਨਤੀ ਹੈ ਕਿ ਵੀਡੀਓ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਇਹ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਅੱਜ ਦੀ ਇਹ ਪੂਰੀ ਵਾਰਤਾਲਾਪ ਭਾਈ ਸੁੱਖੇ ਵੱਲੋਂ ਲਿਖੀਆਂ ਜੇਲ੍ਹ ਚਿੱਠੀਆਂ ਵਿੱਚੋਂ ਲਿਖੀ ਗਈ ਹੈ, ਜੋ ਬਲਜੀਤ ਸਿੰਘ ਖਾਲਸਾ ਦੀ ਕਿਤਾਬ ਵਿੱਚ ਹੂਬਹੂ ਛਪੀਆਂ ਹੋਈਆਂ ਹਨ। ਭਾਈ ਸੁੱਖਾ ਆਪਣੀਆਂ ਜੇਲ੍ਹ ਚਿੱਠੀਆਂ ਵਿੱਚ ਲਿਖਦਾ ਹੈ ਕਿ ਮੈਂ ਸੋਚ ਰਿਹਾ ਸੀ ਕਿ ਹੁਣ ਕਿਸੇ ਵੱਡੇ ਦੁਸ਼ਟ ਨੂੰ ਸੋਧਿਆ ਜਾਵੇ। ਇਹ ਸਲਾਹ ਤਾਂ ਪਹਿਲਾਂ ਹੀ ਸੀ, ਪਰ ਕਿਸੇ ਸਹੀ ਵੱਡੇ ਦੁਸ਼ਟ ਬਾਰੇ ਪਤਾ ਨਹੀਂ ਸੀ ਚੱਲ ਰਿਹਾ। ਇੱਕ ਦਿਨ ਚੰਗਿਆੜਾ ਬੰਗਲਾ ਸਾਹਿਬ ਗੁਰਦੁਆਰੇ ਵਿੱਚ ਮੱਥਾ ਟੇਕਣ ਗਿਆ, ਜਿੱਥੇ ਉਸ ਨੂੰ ਇੱਕ ਕਿਤਾਬ ਮਿਲੀ ਜਿਸ ਦਾ ਨਾਮ ਸੀ ਦੋਸ਼ੀ ਕੌਣ, ਜਿਸ ਨੂੰ ਉਹ ਵਾਪਸ ਘਰ ਲੈ ਆਇਆ। ਇਸ ਕਿਤਾਬ ਵਿੱਚ ਬਹੁਤ ਸਾਰੇ ਅਜਿਹੇ ਲੋਕਾਂ ਦੇ ਨਾਮ ਲਿਖੇ ਹੋਏ ਸਨ ਜਿਨ੍ਹਾਂ ਕਦੇ ਨਾ ਕਦੇ ਸਿੱਖਾਂ ਉੱਤੇ ਅੱਤਿਆਚਾਰ ਕੀਤੇ ਸਨ। ਉਹਨਾਂ ਦਾ ਸਾਰਾ ਵੇਰਵਾ ਇਸ ਕਿਤਾਬ ਵਿੱਚ ਦਿੱਤਾ ਹੋਇਆ ਸੀ। ਇਸੇ ਕਿਤਾਬ ਵਿੱਚ ਕਈਆਂ ਦੇ ਤਾਂ ਘਰ ਦੇ ਪਤੇ ਵੀ ਲਿਖੇ ਹੋਏ ਸਨ। ਕੁਝ ਦਿਨਾਂ ਬਾਅਦ ਮੈਂ ਸਰਜੀਤ ਕੋਲ ਗਿਆ ਤੇ ਇਸੇ ਸੰਬੰਧ ਵਿੱਚ ਗੱਲਬਾਤ ਕੀਤੀ ਤਾਂ ਸਰਜੀਤ ਨੇ ਕਿਹਾ ਕਿ ਮੈਂ ਤੈਨੂੰ ਇਹਨਾਂ ਸਾਰੇ ਪਾਪੀਆਂ ਦੇ ਐਡਰੈਸ ਲਿਆ ਕੇ ਦੇ ਸਕਦਾ ਹਾਂ। ਤੇ ਹੋਇਆ ਵੀ ਇੱਦਾਂ ਹੀ। ਸਰਜੀਤ ਨੇ ਚਾਰ ਪੰਜ ਦਿਨਾਂ ਵਿੱਚ ਹੀ ਸਾਰੇ ਐਡਰੈਸ ਲਿਆ ਕੇ ਮੇਰੇ ਸਾਹਮਣੇ ਰੱਖ ਦਿੱਤੇ। ਮੈਂ ਉਹ ਸਾਰੇ ਐਡਰੈਸ ਚੰਗਿਆੜੇ ਨੂੰ ਵਿਖਾਏ ਤੇ ਅਗਲੇ ਦਿਨ ਅਸੀਂ ਦੋਵੇਂ ਸਕੂਟਰ ਤੇ ਚੜ੍ਹ ਕੇ ਸਾਰਿਆਂ ਦੇ ਘਰ-ਬਾਰ ਦੇਖਣ ਪਹੁੰਚ ਗਏ। ਇਹਨਾਂ ਪਾਪੀਆਂ ਵਿੱਚੋਂ ਸਭ ਤੋਂ ਵੱਡਾ ਦੁਸ਼ਟ ਲਲਿਤ ਮਾਕਨ ਸੀ, ਜੋ ਉਸ ਵਕਤ ਲੇਬਰ ਯੂਨੀਅਨ ਦਾ ਪ੍ਰਧਾਨ ਸੀ ਤੇ ਜਿਸ ਦੇ ਪਿੱਛੇ ਬਹੁਤ ਸਾਰੇ ਲੇਬਰ ਮਜ਼ਦੂਰ ਖੜ੍ਹੇ ਸਨ ਅਤੇ ਮਾਕਨ ਨੇ ਉੱਨੀ ਸੌ ਚੁਰਾਸੀ ਵਿੱਚ ਬਹੁਤ ਸਾਰੇ ਸਿੱਖਾਂ ਦਾ ਕਤਲ ਕੀਤਾ ਸੀ। ਲਲਿਤ ਮਾਕਨ ਨੇ ਸਿੱਖਾਂ ਦੇ ਕਾਤਲਾਂ ਨੂੰ ਸ਼ਰਾਬ ਪਿਆਈ, ਪੈਸੇ ਦਿੱਤੇ, ਉਹਨਾਂ ਨੂੰ ਭੜਕਾਇਆ ਤੇ ਆਪ ਮਿੱਟੀ ਦਾ ਤੇਲ ਅਤੇ ਪੈਟਰੋਲ ਸਪਲਾਈ ਕੀਤਾ ਸੀ, ਜਿਨ੍ਹਾਂ ਨਾਲ ਸਿੱਖਾਂ ਦੇ ਘਰ ਸਾੜੇ ਗਏ ਸਨ। ਜਿਸ ਕਰਕੇ ਸਭ ਤੋਂ ਹਿੱਟ ਲਿਸਟ ਤੇ ਲਲਿਤ ਮਾਕਨ ਹੀ ਸੀ, ਜੋ ਕੀਰਤੀ ਨਗਰ ਵਿੱਚ ਰਹਿੰਦਾ ਸੀ। ਭਾਈ ਸੁੱਖਾ ਲਿਖਦਾ ਹੈ ਕਿ ਮੈਂ ਤੇ ਚੰਗਿਆੜਾ ਕੀਰਤੀ ਨਗਰ ਵਿੱਚ ਗਏ। ਲਲਿਤ ਮਾਕਨ ਦੇ ਬਹੁਤ ਸਾਰੀਆਂ ਥਾਵਾਂ ਤੇ ਵੱਖ-ਵੱਖ ਦਫ਼ਤਰ ਬਣਾਏ ਹੋਏ ਸਨ ਤੇ ਹਰ ਰੋਜ਼ ਉਹ ਸਵੇਰੇ ਅੱਠ ਤੋਂ ਦਸ ਵਜੇ ਦੇ ਦਰਮਿਆਨ ਇੱਕ-ਇੱਕ ਦਫ਼ਤਰ ਵਿੱਚ ਜਾਂਦਾ ਸੀ। ਕੀਰਤੀ ਨਗਰ ਵਿੱਚ ਹੀ ਉਸਦੇ ਸਾਰੇ ਦਫ਼ਤਰਾਂ ਦੇ ਐਡਰੈਸ ਵੀ ਲਿਖੇ ਹੋਏ ਸਨ।
ਜੋ ਅਸੀਂ ਸਾਰੇ ਨੋਟ ਕਰ ਲਏ। ਅਸੀਂ ਸਾਰੇ ਦਫ਼ਤਰਾਂ ਦੀ ਰੇਕੀ ਕੀਤੀ ਅਤੇ ਸੋਧਾ ਲਾਉਣ ਦਾ ਪੂਰਾ ਪੂਰਾ ਪ੍ਰੋਗਰਾਮ ਬਣਾ ਲਿਆ। ਮੈਂ ਤੇ ਮਥੁਰਾ ਸਿੰਘ ਨਾਲ ਲਲਿਤ ਮਾਕਨ ਦੇ ਐਕਸ਼ਨ ਦੀ ਸਾਰੀ ਸਲਾਹ ਕੀਤੀ ਤੇ ਉਸਨੇ ਕਿਹਾ ਕਿ ਆਪਾਂ ਇਹ ਐਕਸ਼ਨ ਕਰਨ ਸਾਰੇ ਕਾਰ ਤੇ ਜਾਵਾਂਗੇ, ਕਿਉਂਕਿ ਸਕੂਟਰਾਂ ਤੇ ਸਾਰਿਆਂ ਤੋਂ ਜਾਇਆ ਨਹੀਂ ਜਾਣਾ। ਮਥੁਰਾ ਸਿੰਘ ਚਾਹੁੰਦਾ ਸੀ ਕਿ ਲਲਿਤ ਮਾਕਨ ਨੂੰ ਸੋਧਣ ਸਾਰੇ ਸਿੰਘ ਹੀ ਜਾਣ, ਕੋਈ ਪਿੱਛੇ ਨਾ ਰਹੇ। ਭਾਈ ਸੁੱਖੇ ਨੇ ਉਸ ਦੀ ਹਾਮੀ ਭਰੀ ਤੇ ਇਹ ਵੀ ਸਾਰਾ ਕੁਝ ਪਤਾ ਕਰ ਲਿਆ ਕਿ ਮਾਕਨ ਕਿਹੜੇ ਵਾਰ, ਕਿਹੜੇ ਵਜੇ, ਕਿੰਨੇ ਕਿੰਨੇ ਕਿਹੜੇ ਕਿਹੜੇ ਦਫ਼ਤਰ ਜਾਂਦਾ ਹੈ। ਅਸੀਂ ਦੋਵੇਂ ਇਹ ਗੱਲਬਾਤ ਕਰਕੇ ਆਪਣੇ ਇੱਕ ਸਾਥੀ ਪੈਂਟੇ ਦੇ ਘਰ ਵਿੱਚ ਰੁਕੇ ਸਾਂ, ਪਰ ਇੰਨੇ ਨੂੰ ਉਹਨਾਂ ਦੇ ਇੱਕ ਹੋਰ ਸਾਥੀ ਹੀਰਾ ਸਿੰਘ ਅਤੇ ਸ਼ਰਮੇ ਨੂੰ ਇਹਨਾਂ ਦੋਹਾਂ ਦੇ ਬਾਰੇ ਪਤਾ ਲੱਗਦਾ ਹੈ ਕਿ ਇਹ ਲਲਿਤ ਮਾਕਨ ਨੂੰ ਸੋਧਣ ਦਾ ਪ੍ਰੋਗਰਾਮ ਬਣਾ ਰਹੇ ਹਨ ਤੇ ਸ਼ੀਰ ਹੀਰਾ ਸਿੰਘ ਅਤੇ ਸ਼ਰਮੇ ਦੋਹਾਂ ਨੇ ਇਕੱਲਿਆਂ ਸਲਾਹ ਕੀਤੀ ਕਿ ਆਪਾਂ ਦੋਵੇਂ ਪਹਿਲਾਂ ਹੀ ਮਾਕਣ ਦਾ ਸੋਧਾ ਲਾ ਦੇਵਾਂਗੇ। ਇਸ ਲਈ ਉਹਨਾਂ ਨੇ ਇੱਕ ਸਕੂਟਰ ਵੀ ਖੋਹ ਕੇ ਲੈ ਆਂਦਾ ਸੀ। ਇਹ ਦੋਵੇਂ ਉਸੇ ਘਰ ਵਿੱਚ ਹੀ ਰਾਤ ਰੁਕੇ ਸਨ ਤੇ ਦਿਨ ਚੜ੍ਹਨ ਤੋਂ ਪਹਿਲਾਂ ਹੀ ਇਹਨਾਂ ਦੋਹਾਂ ਨੇ ਇਹ ਆਪਣੇ ਇੱਕ ਹੋਰ ਸਾਥੀ ਭਾਈ ਕੁੱਕੀ ਨੂੰ ਨਾਲ ਲਿਆ ਤੇ ਲਲਿਤ ਮਾਕਣ ਦੇ ਘਰ ਵੀ ਪਹੁੰਚ ਗਏ। ਭਾਈ ਸੁੱਖਾ ਨੂੰ ਇਹਨਾਂ ਦੋਹਾਂ ਦੇ ਕਾਰਿਆਂ ਬਾਰੇ ਥੋੜ੍ਹੀ ਥੋੜ੍ਹੀ ਪਹਿਲਾਂ ਹੀ ਸੁੰਦਕ ਮਿਲ ਗਈ ਸੀ। ਇਸ ਲਈ ਭਾਈ ਸੁੱਖਾ ਵੀ ਇਹਨਾਂ ਦੇ ਮਗਰ ਹੀ ਮਾਕਣ ਦੇ ਘਰ ਦੇ ਬਾਹਰ ਪਹੁੰਚ ਗਏ, ਜਿੱਥੇ ਪਹਿਲਾਂ ਹੀ ਕਾਫੀ ਗਿਣਤੀ ਵਿੱਚ ਮਜ਼ਦੂਰ ਖੜ੍ਹੇ ਸਨ ਜਿਨ੍ਹਾਂ ਨੇ ਲਲਿਤ ਮਾਕਨ ਨੂੰ ਮਿਲਣਾ ਸੀ। ਇੰਨੇ ਚਿਰ ਨੂੰ ਉੱਥੇ ਰੇਹੜੀ ਤੇ ਇੱਕ ਅੰਬ ਵੇਚਣ ਵਾਲਾ ਪਹੁੰਚਦਾ ਹੈ, ਜਿਸ ਦੀ ਆਵਾਜ਼ ਸੁਣ ਕੇ ਮਾਕਣ ਦੇ ਘਰ ਦੇ ਵਿੱਚੋਂ ਇੱਕ ਔਰਤ ਅੰਬ ਲੈਣ ਵਾਸਤੇ ਬਾਹਰ ਆਉਂਦੀ ਹੈ ਤੇ ਬਾਹਰ ਆ ਕੇ ਉਹ ਅੰਬ ਦੇਖਣ ਲੱਗਦੀ ਹੈ। ਉਸ ਔਰਤ ਨੇ ਅੰਬ ਖਰੀਦ ਲਏ। ਇੰਨੇ ਨੂੰ ਉੱਥੇ ਇੱਕ ਨੌਜਵਾਨ ਮੁੰਡਾ ਕਾਰ ਵਿੱਚ ਕੁਝ ਸਮਾਨ ਲੈ ਕੇ ਆਇਆ। ਜਦੋਂ ਉਹ ਮੁੰਡਾ ਮਾਕਣ ਦੇ ਦਫ਼ਤਰ ਵਿੱਚ ਵੜ ਗਿਆ ਤਾਂ ਉਸਨੇ ਦਫ਼ਤਰ ਬੰਦ ਕਰ ਦਿੱਤਾ, ਜਿਸ ਕਾਰਨ ਉੱਥੇ ਖੜ੍ਹੇ ਮਜ਼ਦੂਰ ਸਾਰੇ ਵਾਪਸ ਮੁੜਨ ਲੱਗੇ। ਹੁਣ ਇਹ ਸਿੰਘ ਜਿਹੜੇ ਉਸ ਨੂੰ ਸੋਧਾ ਲਾਉਣ ਗਏ ਸੀ ਉੱਥੇ ਇਕੱਲੇ ਖੜ੍ਹੇ ਰਹਿ ਗਏ ਤੇ ਸਾਰੇ ਜਾਣੇ ਉਸਦੇ ਘਰ ਦੇ ਅੰਦਰ ਜਾ ਕੇ ਐਕਸ਼ਨ ਕਰਨ ਦੀ ਤਿਆਰੀ ਕਰਨ ਲੱਗੇ। ਪਰ ਐਨ ਉਸੇ ਵਕਤ ਹੀ ਪਾਪੀ ਲਲਿਤ ਮਾਕਣ ਅਤੇ ਉਸਦੀ ਪਤਨੀ ਆਪਣੀ ਕਾਰ ਵੱਲ ਤੁਰੇ ਆਉਂਦੇ ਸਨ, ਜੋ ਇਹਨਾਂ ਨੂੰ ਦੇਖ ਗਏ। ਉੱਥੇ ਖੜ੍ਹੇ ਸਾਰੇ ਖਾੜਕੂਆਂ ਨੇ ਦੋਹਾਂ ਪਤੀ ਪਤਨੀ ਉੱਪਰ ਅੰਧਾ ਧੁੰਦ ਆਪਣੇ ਹਥਿਆਰਾਂ ਨਾਲ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਇਸ ਗੋਲੀਬਾਰੀ ਵਿੱਚ ਲਲਿਤ ਮਾਕਣ ਅਤੇ ਉਸਦੀ ਪਤਨੀ ਦੋਹਾਂ ਦੀ ਮੌਕੇ ਤੇ ਹੀ ਮੌਤ ਹੋ ਗਈ। ਉਸ ਦਾ ਇੱਕ ਹੋਰ ਸਾਥੀ ਜੋ ਉੱਥੇ ਬਾਹਰ ਖੜ੍ਹਾ ਸੀ, ਉਸ ਨੂੰ ਵੀ ਗੋਲੀਆਂ ਲੱਗੀਆਂ ਤੇ ਉਸ ਦੀ ਵੀ ਉੱਥੇ ਹੀ ਮੌਤ ਹੋ ਗਈ। ਸਾਰੇ ਖਾੜਕੂ ਇਸ ਐਕਸ਼ਨ ਤੋਂ ਬਾਅਦ ਆਪਣੇ ਸਕੂਟਰਾਂ ਤੇ ਚੜ੍ਹ ਕੇ ਵਾਪਸ ਚੱਲ ਪਏ। ਰਸਤੇ ਵਿੱਚ ਆ ਕੇ ਦੋਵੇਂ ਸਕੂਟਰਾਂ ਤੋਂ ਵੱਖੋ ਵੱਖਰੇ ਹੋ ਗਏ ਤੇ ਵਾਪਸ ਪੰਜਾਬ ਵੀ ਪਹੁੰਚ ਗਏ। ਸੋ ਇਹ ਸੀ ਸਾਰੀ ਗੱਲਬਾਤ ਜੋ ਬਲਜੀਤ ਸਿੰਘ ਖਾਲਸਾ ਦੀ ਕਿਤਾਬ ਅਸੀਂ ਅੱਤਵਾਦੀ ਨਹੀਂ ਵਿੱਚ ਛਪੀ ਗਈ ਹੈ, ਜੋ ਭਾਈ ਸੁੱਖਾ ਨੇ ਆਪਣੀਆਂ ਜੇਲ੍ਹ ਚਿੱਠੀਆਂ ਵਿੱਚ ਲਿਖੀ ਸੀ। ਵੀਡੀਓ ਪੂਰੀ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਅਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ ਬਰੀਫ ਪੰਜਾਬ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।